ਤੇ ਇੱਕ ਦਿਨ ਸ੍ਰੀ ਅੰਮ੍ਰਿਤਸਰ ਵਿਖੇ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀਵਾਨ ਲਗਾ ਕੇ ਬੈਠੇ ਸੀ। ਗਜ਼ਨੀ ਦੇ ਰਹਿਣ ਵਾਲਾ ਭਾਈ ਤਿਲੋਕਾ ਇਹ ਦਰਸ਼ਨ ਕਰਨ ਵਾਸਤੇ ਆਇਆ। ਯਥਾ ਸ਼ਕਤ ਭੇਟਾ ਅੱਗੇ ਰੱਖ ਕੇ ਇਹਨੇ ਸਤਿਗੁਰੂ ਅੱਗੇ ਅਰਦਾਸ ਕੀਤੀ, ਸਤਿਗੁਰੂ ਕਿਰਪਾ ਕਰੋ, ਮੈਂ ਤੁਹਾਡੀ ਸ਼ਰਨ ਆਇਆ ਹਾਂ, ਮੈਨੂੰ ਇਸ ਤਰ੍ਹਾਂ ਦਾ ਉਪਦੇਸ਼ ਦਿਓ ਜਿਹਦੇ ਸੁਣਨ ਤੇ ਕਮਾਉਣ ਨਾਲ ਮੇਰੇ ਸਾਰੇ ਜੀਵਨ ਦੇ ਦੁੱਖ ਦੂਰ ਹੋ ਜਾਣ। ਸਤਿਗੁਰੂ ਕਹਿੰਦੇ, ਤੂੰ ਉੱਠਦਿਆਂ ਬਹਿੰਦਿਆਂ, ਉੱਠਦਿਆਂ ਜਾਗਦਿਆਂ ਹਰ ਟਾਈਮ ਪਰਮੇਸ਼ਰ ਦਾ ਜਾਪ ਕਰੀਂ ਤੇ ਭਾਣਾ ਮਿੱਠਾ ਕਰਕੇ ਮੰਨੀਂ, ਤੇ ਸਤਿਗੁਰ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕਮੀ ਨਾ ਦੇਖੀਂ, ਦੂਸ਼ਣ ਨਾ ਲੱਭੀਂ, ਤੇ ਕਿਸੇ ਵੀ ਜੀਵ ਦੇ ਉੱਤੇ ਹਮਲਾ ਨਾ ਕਰੀਂ, ਹਿੰਸਾ ਨਾ ਕਰੀਂ, ਕਿਸੇ ਦਾ ਦਿਲ ਨਾ ਦੁਖਾਈਂ ਤੇ ਮਨ ਵਿੱਚ ਸੰਤੋਖ ਰੱਖੀਂ। ਇਸ ਤਰ੍ਹਾਂ ਦੀ ਸ਼ੁਭ ਸਿੱਖਿਆ ਦਾ ਉਪਦੇਸ਼ ਸੁਣ ਕੇ ਨਾ ਆਗਿਆ ਲੈ ਕੇ ਇਹ ਆਪਣੇ ਦੇਸ਼ ਗਜ਼ਨੀ ਚਲਿਆ ਗਿਆ। ਉੱਥੇ ਇਹ ਗਜ਼ਨੀ ਦੇ ਹਾਕਮ ਦੇ ਕੋਲ ਨੌਕਰੀ ਕਰਦਾ ਸੀ ਤੇ ਜਿਸ ਪਾਸੇ ਵੀ ਉਹ ਜਾਂਦਾ ਸੀ ਤੇ ਭਾਈ ਤਿਲੋਕਾ ਸ਼ਸਤਰ ਪਹਿਨ ਕੇ ਉਹਦੇ ਨਾਲ ਹੁੰਦਾ ਸੀ ਉਸ ਨਵਾਬ ਦੇ। ਤੇ ਇਹ ਇੱਕ ਸਿਪਾਹ ਸਲਾਰ ਸੀ ਔਰ ਨਵਾਬ ਦੇ ਜਿਹੜੇ ਨਵੇਂ ਸਿਪਾਹੀ ਭਰਤੀ ਹੁੰਦੇ ਸੀ ਉਹਨਾਂ ਨੂੰ ਸ਼ਸਤਰ ਵਿੱਦਿਆ ਦੀ ਸਿੱਖਿਆ ਵੀ ਦਿੰਦਾ ਸੀ। ਤਲਵਾਰਬਾਜ਼ੀ ਦੇ ਵਿੱਚ ਬੜਾ ਮਾਹਰ ਸੀ। ਇੱਕ ਦਿਨ ਮੁਗਲ ਹਾਕਮ ਸ਼ਿਕਾਰ ਖੇਡਣ ਵਾਸਤੇ ਜਦੋਂ ਗਿਆ ਨਾ, ਤੇ ਭਾਈ ਤਿਲੋਕਾ ਵੀ ਘੋੜੇ ਤੇ ਸਵਾਰ ਹੋ ਕੇ ਨਾਲ ਗਿਆ। ਜਿਸ ਵੇਲੇ ਮੁਗਲ ਦੇ ਅੱਗੋਂ ਇੱਕ ਹਰਨੀ ਲੰਘੀ ਜੰਗਲ ਦੇ ਵਿੱਚ, ਤੇ ਇਹਨੇ ਆਪਣੇ ਘੋੜੇ ਦੇ ਨਾਲ ਉਸ ਹਰਨੀ ਦਾ ਪਿੱਛਾ ਕੀਤਾ ਤੇ ਉਹ ਹਰਨੀ ਛਾਲਾਂ ਮਾਰਦੀ ਜਦੋਂ ਇਸ ਹਾਕਮ ਦੇ ਕੋਲੋਂ ਨਿਕਲ ਗਈ ਨਾ, ਤੇ ਭਾਈ ਤਿਲੋਕਾ ਬੜਾ ਧਰਮੀ ਸੀ ਵੀ ਮੈਂ ਜਿਹੜੇ ਹਾਕਮ ਦੇ ਕੋਲ ਮੁਲਾਜ਼ਮਤ ਕਰਦਾ ਵੀ ਉਸ ਹਾਕਮ ਦੇ ਕੋਲੋਂ ਹਰਨੀ ਨਿਕਲ ਗਈ ਹੈ, ਬੜੀ ਮਾੜੀ ਗੱਲ ਹੈ ਜੇ ਇਹਦਾ ਸ਼ਿਕਾਰ ਨਾ ਕੀਤਾ ਗਿਆ। ਤੇ ਭਾਈ ਤਿਲੋਕੇ ਨੇ ਬੜੀ ਫੁਰਤੀ ਦੇ ਨਾਲ ਤਲਵਾਰ ਦਾ ਵਾਰ ਕੀਤਾ ਤੇ ਉਸ ਹਰਨੀ ਦਾ ਜਿਹੜਾ ਪੇਟ ਹੈ ਉਹ ਦੋ ਹਿੱਸਿਆਂ ਵਿੱਚ ਵੰਡਿਆ ਗਿਆ, ਬੜੀ ਤੇਜ਼ ਤਲਵਾਰ। ਭਾਈ ਤਿਲੋਕਾ ਬੜਾ ਹੈਰਾਨ ਹੋਇਆ ਜਦੋਂ ਦੇਖਿਆ ਵੀ ਉਸ ਹਿਰਨੀ ਦੇ ਪੇਟ ਦੇ ਵਿੱਚੋਂ ਦੋ ਛੋਟੇ-ਛੋਟੇ ਬੱਚੇ ਬਾਹਰ ਡਿੱਗ ਕੇ ਮਰ ਗਏ, ਤੜਫ ਤੜਫ ਕੇ। ਬੜਾ ਹਿਰਦਾ ਦਰਵਤ ਇਹਦਾ ਹੋ ਗਿਆ ਤੇ ਇਹਨੂੰ ਗੱਲ ਚੇਤੇ ਆਈ ਗੁਰੂ ਅਰਜਨ ਦੇਵ ਮਹਾਰਾਜ ਦੀ ਕਿ ਸਤਿਗੁਰੂ ਤੇ ਕਹਿੰਦੇ ਸੀ ਵੀ ਤੂੰ ਹਿੰਸਾ ਨਹੀਂ ਕਰਨੀ।
ਤੂੰ ਤੇ ਤਿੰਨ ਜਾਨਾਂ ਲੈ ਲਈਆਂ ਨੇ, ਇੱਕ ਹਿਰਨੀ ਦੀ ਜਾਨ, ਦੋ ਉਹਦੇ ਬੱਚੇ, ਔਰ ਉਹ ਬੱਚੇ ਜਿਨ੍ਹਾਂ ਦਾ ਦੋਸ਼ ਹੀ ਕੋਈ ਨਹੀਂ, ਜਿਨ੍ਹਾਂ ਨੇ ਅਜੇ ਦੁਨੀਆ ਵੀ ਨਹੀਂ ਦੇਖੀ ਸੀ। ਤੇ ਭਾਈ ਤਿਲੋਕੇ ਦੇ ਹਿਰਦੇ ਵਿੱਚ ਬੜਾ ਦੁੱਖ ਲੱਗਾ। ਇਹਨੇ ਨਵਾਬ ਨੂੰ ਤਾਂ ਕੁਛ ਨਾ ਕਿਹਾ, ਪਰ ਮਨ ਵਿੱਚ ਵਿਚਾਰ ਬਣਾਈ, ਮਨਾ, ਜੇ ਤੇਰੇ ਕੋਲ ਅੱਜ ਤਲਵਾਰ ਨਾ ਹੁੰਦੀ ਤੇ ਇਹ ਨਾ ਹਿਰਨੀ ਮਰਦੀ ਤੇ ਨਾ ਇਹਦੇ ਬੱਚੇ ਤੜਫ ਤੜਫ ਕੇ ਮਰਦੇ। ਮਨ ਵਿੱਚ ਵੈਰਾਗ ਜਾਗਿਆ ਤੇ ਕਈ ਦਿਨ ਇਸੇ ਤਰ੍ਹਾਂ ਸੋਚ ਵਿਚਾਰ ਵਿੱਚ ਹੀ ਰਿਹਾ। ਇੱਕ ਦਿਨ ਇਹਨੇ ਵਿਚਾਰ ਬਣਾਈ ਵੀ ਜੇ ਮੈਂ ਸ਼ਸਤਰ ਨਾ ਰੱਖੇ ਤੇ ਨਵਾਬ ਗੁੱਸੇ ਹੋ ਜਾਏਗਾ, ਤੇ ਜੇ ਰੱਖੇ ਤੇ ਫਿਰ ਮੈਂ ਕਿਸੇ ਨਾ ਕਿਸੇ ਜੀਵ ਦੇ ਉੱਤੇ ਵਾਰ ਕਰਾਂਗਾ। ਇਹਨੇ ਲੱਕੜ ਦੀ ਤਲਵਾਰ ਬਣਵਾਈ ਕਾਰੀਗਰ ਕੋਲੋਂ, ਔਰ ਇੰਨੀ ਵਧੀਆ ਤਰੀਕੇ ਨਾਲ ਬਣਵਾਈ, ਬਾਹਰੋਂ ਅਸਲੀ ਲੱਗਦੀ ਸੀ। ਤੇ ਕਈ ਵਾਰ ਇਹ ਸ਼ਿਕਾਰ ਤੇ ਵੀ ਜਾਂਦਾ ਰਿਹਾ ਹਾਕਮ ਦੇ ਨਾਲ, ਪਰ ਕਿਸੇ ਨੂੰ ਸ਼ੱਕ ਨਾ ਪਿਆ। ਪਰ ਕਿਸੇ ਨੇ ਕਿਹਾ ਨਾ, ਚੁਗਲਖੋਰ ਨਾ ਚੁਗਲੀਓਂ ਬਾਜ ਆਉਂਦੇ, ਗੱਲ ਕਹਿੰਦਿਆਂ ਕਹਿੰਦਿਆਂ ਕਹਿ ਜਾਂਦੇ। ਕਿਸੇ ਨੇ ਨਵਾਬ ਕੋਲ ਚੁਗਲੀ ਕੀਤੀ ਵੀ ਜਿਹੜਾ ਤੇਰਾ ਇਹ ਮੁਖੀ ਸਿਪਾਹੀ ਹੈ, ਜਿਹੜਾ ਦੂਜਿਆਂ ਨੂੰ ਟ੍ਰੇਨਿੰਗ ਦਿੰਦਾ ਸ਼ਸਤਰਾਂ ਦੀ, ਇਹਦੀ ਆਪਣੀ ਤਲਵਾਰ ਜਿਹੜੀ ਹੈ ਲੱਕੜ ਦੀ। ਹਾਕਮ ਹੱਸ ਪਿਆ, ਇਹ ਕਿਵੇਂ ਹੋ ਸਕਦਾ ਹੈ? ਇਹਨੇ ਉਸ ਗੱਲ ਨੂੰ ਬਹੁਤਾ ਗੌਲਿਆ ਨਹੀਂ, ਇਹਨੇ ਨਜ਼ਰਅੰਦਾਜ਼ ਕਰਤੀ ਗੱਲ, ਆਈ ਗਈ ਗੱਲ ਹੋ ਗਈ। ਕੁਝ ਸਮਾਂ ਬੀਤਿਆ, ਫਿਰ ਚੁਗਲਖੋਰ ਨੇ ਦੁਬਾਰੇ ਚੁਗਲੀ ਕੀਤੀ, ਫਿਰ ਹਾਕਮ ਨੇ ਗੱਲ ਨੂੰ ਨਹੀਂ ਮੰਨਿਆ। ਤੀਜੀ ਵਾਰ ਉਹ ਚੁਗਲਖੋਰ ਕਹਿੰਦਾ ਵੀ ਜੇ ਮੇਰੀ ਗੱਲ ਦੇ ਵਿੱਚ ਕੋਈ ਕਮੀ ਨਿਕਲਦੀ ਹੈ, ਮੇਰੀ ਗੱਲ ਗਲਤ ਨਿਕਲਦੀ ਹੈ, ਮੈਨੂੰ ਜੋ ਮਰਜ਼ੀ ਸਜ਼ਾ ਦੇ ਦਿਓ, ਪਰ ਇਹ ਗੱਲ ਸੱਚੀ ਹੈ ਵੀ ਤਿਲੋਕੇ ਦੀ ਜਿਹੜੀ ਕਿਰਪਾਨ ਹੈ ਇਹ ਮਿੱਟੀ, ਮਾਫ ਕਰਨਾ, ਲੱਕੜ ਦੀ ਹੈ। ਹਾਕਮ ਨੇ ਸੋਚਿਆ ਵੀ ਇਹ ਬੰਦਾ ਵਾਰ-ਵਾਰ ਕਹਿੰਦਾ ਤੇ ਹੁਣ ਇਹ ਕਹਿੰਦਾ ਮੈਨੂੰ ਸਜ਼ਾ ਦੇ ਦਿਓ ਜੇ ਮੈਂ ਗਲਤ ਹੋਇਆ। ਤੇ ਬੜਾ ਪਿਆਰ ਸੀ ਤਿਲੋਕੇ ਨਾਲ ਨਵਾਬ ਦਾ। ਸਿੱਧਾ ਇਹਨੇ ਤਿਲੋਕੇ ਦੀ ਤਲਵਾਰ ਨੂੰ ਪਰਖਣਾ ਚੰਗਾ ਨਾ ਸਮਝਿਆ। ਇਹਨੇ ਇੱਕ ਵਿਧੀ ਬਣਾਈ। ਸਾਰੇ ਜਿੰਨੇ ਸਿਪਾਹ ਸਲਾਰ ਸੀ, ਛੋਟੇ ਵੱਡੇ ਸਿਪਾਹੀ, ਸਭ ਨੂੰ ਸੱਦਿਆ ਤੇ ਸ਼ਸਤਰਾਂ ਦੀ ਇਹ ਸਿਫਤ ਕਰਨ ਲੱਗਾ ਵੀ ਬੜੇ ਚੰਗੇ ਸ਼ਸਤਰ ਨੇ, ਵਧੀਆ ਸ਼ਸਤਰ ਰੱਖਣੇ ਚਾਹੀਦੇ ਨੇ। ਇਹਨੇ ਆਪਣੀ ਕਿਰਪਾਨ ਮਿਆਨ ਤੋਂ ਬਾਹਰ ਕੀਤੀ ਤੇ ਦੂਜਿਆਂ ਨੂੰ ਕਹਿਣ ਲੱਗਾ, ਦੇਖੋ ਮੇਰੇ ਕੋਲ ਬਹੁਤ ਆਲਾ ਕਿਸਮ ਦਾ, ਆਲਾ ਦਰਜੇ ਦਾ ਇਹ ਸ਼ਸਤਰ ਹੈ ਤੇ ਸਾਰਿਆਂ ਨੂੰ ਸ਼ਸਤਰ ਵਧੀਆ ਸਾਂਭ ਕੇ ਰੱਖਣੇ ਚਾਹੀਦੇ ਨੇ।
ਆਪਣੀ ਕਿਰਪਾਨ ਦਿਖਾ ਕੇ ਮਿਆਨ ਵਿੱਚ ਪਾ ਕੇ ਦੂਜੇ ਨੂੰ ਕਹਿੰਦਾ, ਤੂੰ ਦਿਖਾ। ਭਾਈ ਤਿਲੋਕਾ ਸਮਝ ਗਿਆ ਵੀ ਹੁਣ ਮੇਰੀ ਕਿਰਪਾਨ ਦੀ ਵੀ ਪਰਖ ਹੋਣੀ ਹੈ ਤੇ ਕਿਸੇ ਨੇ ਚੁਗਲੀ ਕੀਤੀ ਹੈ, ਨਵਾਬ ਐਵੇਂ ਨਹੀਂ ਹੁਣ ਕਿਸੇ ਦੀਆਂ ਤਲਵਾਰਾਂ ਨੂੰ ਪਰਖਦਾ। ਇਹਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਚਰਨਾਂ ਦਾ ਧਰਿਆ ਧਿਆਨ। ਭਾਈ ਤਿਲੋਕੇ ਨੇ ਅਰਦਾਸ ਕਰਨ ਲੱਗਾ, ਸੱਚੇ ਪਾਤਸ਼ਾਹ ਕਿਰਪਾ ਕਰੋ, ਤੁਹਾਡਾ ਹੁਕਮ ਸੀ ਵੀ ਕਿਸੇ ਉੱਤੇ ਧੱਕਾ ਨਹੀਂ ਕਰਨਾ, ਕਿਸੇ ਨਾਲ ਵਾਰ ਨਹੀਂ ਕਰਨਾ, ਹਿੰਸਾ ਨਹੀਂ ਕਰਨੀ, ਔਰ ਮੈਂ ਇਸੇ ਹਿੰਸਾ ਤੋਂ ਬਚਣ ਵਾਸਤੇ ਮੈਂ ਇਹ ਲੱਕੜ ਦੀ ਤਲਵਾਰ ਬਣਵਾਈ ਸੀ। ਅੱਜ ਪਰਖ ਦਾ ਸਮਾਂ, ਸਤਿਗੁਰੂ ਕਿਰਪਾ ਕਰੋ, ਮੇਰੀ ਪਰਖ ਹੋਣੀ ਹੈ। ਤੇ ਜਿਹੜੀ ਇਕਾਗਰਤਾ ਨਾਲ ਗੁਰੂ ਤੇ ਭਰੋਸਾ ਰੱਖ ਕੇ ਅਰਦਾਸ ਕੀਤੀ ਜਾਂਦੀ ਹੈ, ਉਹ ਕਦੇ ਬਿਰਥਾ ਨਹੀਂ ਜਾਂਦੀ। ਬਿਰਥੀ ਕਦੇ ਨਾ ਹੋਵੀ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ, ਕਦੇ ਬਿਰਥਾ ਨਹੀਂ ਜਾਂਦੀ। ਭਗਵਾਨ ਹਰ ਅਰਦਾਸ ਨੂੰ ਸੁਣਦਾ ਹੈ ਤੇ ਪੂਰੀ ਕਰਦਾ ਹੈ। ਖੁਦਾਏ ਮਨਜ਼ੂਰ ਤੋ ਕਰਤਾ ਹੈ ਜੋ ਦੁਆ ਦਿਲ ਸੇ ਹੋਤੀ ਹੈ, ਪਰ ਮੁਸ਼ਕਿਲ ਤੋ ਇਹ ਹੈ ਕਿ ਬੜੀ ਮੁਸ਼ਕਿਲ ਸੇ ਹੋਤੀ ਹੈ। ਇਹਨੇ ਅਰਦਾਸ ਕੀਤੀ ਤੇ ਹੌਲੀ ਹੌਲੀ ਇਹਦੀ ਵਾਰੀ ਆਈ, ਨੰਬਰ ਆਇਆ। ਇਹਨੇ ਨਾ ਅੱਖਾਂ ਬੰਦ ਕਰਕੇ ਸਤਨਾਮ ਸ਼੍ਰੀ ਵਾਹਿਗੁਰੂ ਕਹਿ ਕੇ ਆਪਣੀ ਤਲਵਾਰ ਨਵਾਬ ਦੇ ਸਾਹਮਣੇ ਕਰ ਦਿੱਤੀ। ਨਵਾਬ ਕਹਿੰਦਾ, ਮੇਰੇ ਸਾਹਮਣੇ ਨਾ ਕਰ, ਤੂੰ ਆਪ ਕੱਢ ਕੇ ਦਿਖਾ ਤੇਰਾ ਸ਼ਸਤਰ ਕਿਸ ਤਰ੍ਹਾਂ ਦਾ। ਇਹਨੇ ਅੱਖਾਂ ਬੰਦ ਕਰਕੇ ਤਲਵਾਰ ਦੇ ਮੁੱਠੇ ਉੱਤੇ ਪਾਇਆ ਹੱਥ ਤੇ ਜਦੋਂ ਖਿੱਚੀ ਨਾ ਬਾਹਰ ਤਲਵਾਰ, ਸਾਧ ਸੰਗਤ ਸਾਰੇ ਸਿਪਾਹੀ ਤੇ ਸਣੇ ਨਵਾਬ ਦੇ ਹੈਰਾਨ ਹੋ ਗਏ, ਇੰਨੀ ਚਮਕਦਾਰ ਔਰ ਇੰਨੇ ਆਲਾ ਦਰਜੇ ਦੀ ਕਿਰਪਾਨ ਜਿਹੜੀ ਕਦੇ ਇਹਨਾਂ ਨੇ ਪਹਿਲਾਂ ਦੇਖੀ ਵੀ ਨਹੀਂ ਸੀ। ਔਰ ਸਭ ਤੋਂ ਜ਼ਿਆਦਾ ਹੈਰਾਨੀ ਭਾਈ ਤਿਲੋਕੇ ਨੂੰ ਹੋਈ ਵੀ ਮੇਰੀ ਤੇ ਕਿਰਪਾਨ ਹੀ ਲੱਕੜ ਦੀ ਸੀ, ਇਹ ਇੰਨੀ ਚਮਚਮਾਉਂਦੀ ਹੋਈ ਤਲਵਾਰ ਕਿੱਥੋਂ ਆ ਗਈ। ਬੜਾ ਹੈਰਾਨ। ਨਵਾਬ ਨੇ ਉਹ ਕਿਰਪਾਨ ਹੱਥ ਵਿੱਚ ਫੜੀ ਤੇ ਜਦੋਂ ਪੋਟਾ ਉਹਦੀ ਧਾਰ ਤੇ ਲਾਇਆ ਨਾ ਸਾਧ ਸੰਗਤ, ਮਾੜਾ ਜਿਹਾ ਪੋਟਾ ਛੁਹਾਇਆ ਸੀ ਤੇ ਤਲਵਾਰ ਨੇ ਪੋਟੇ ਦੇ ਜ਼ਖਮ ਕਰ ਦਿੱਤਾ। ਇੰਨੀ ਤੇਜ਼ ਧਾਰ। ਨਵਾਬ ਬੜਾ ਹੈਰਾਨ ਹੋਇਆ, ਇੰਨੀ ਤੇਜ਼, ਮੈਨੂੰ ਮਾਣ ਸੀ ਵੀ ਮੇਰੀ ਤਲਵਾਰ ਬਹੁਤੀ ਜ਼ਿਆਦਾ ਚੰਗੀ ਹੈ, ਪਰ ਤਿਲੋਕਿਆ ਤੇਰੀ ਤਲਵਾਰ ਤਾਂ ਮੇਰੀ ਤਲਵਾਰ ਤੋਂ ਵੀ ਬਹੁਤੀ ਜ਼ਿਆਦਾ ਆਲਾ ਦਰਜੇ ਦੀ ਹੈ, ਤੂੰ ਕਿੱਥੋਂ ਲੈ ਕੇ ਆਇਆ?
ਜਿਹੜੀ ਗੁਰਸਿੱਖ ਦੀ ਪਰਖ ਹੋਣੀ ਸੀ, ਭਾਈ ਤਿਲੋਕਾ ਪਰਖ ਵਿੱਚ ਪੂਰਾ ਹੋਇਆ, ਪੂਰਾ ਉਤਰਿਆ। ਇੱਧਰ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਦੇ ਚਰਨਾਂ 'ਚ ਅਰਦਾਸ ਪਹੁੰਚੀ। ਸਤਿਗੁਰੂ ਨੇ ਆਪਣੇ ਸਿੱਖ ਦੀ ਅਰਦਾਸ ਪੂਰੀ ਕੀਤੀ ਤੇ ਭਾਈ ਤਿਲੋਕੇ ਦੇ ਹਿਰਦੇ ਵਿੱਚ ਵਿਸ਼ਵਾਸ ਹੋਰ ਪੱਕਾ ਹੋ ਗਿਆ, ਭਰੋਸਾ। ਇਹਨੇ ਕੁਝ ਸਮੇਂ ਬਾਅਦ ਨਵਾਬ ਕੋਲ ਲਈ ਛੁੱਟੀ ਤੇ ਮਨ ਬਣਾਇਆ ਵੀ ਜਿਨ੍ਹਾਂ ਨੇ, ਜੇ ਸਤਿਗੁਰੂ ਨੇ ਮੇਰੀ ਐਡੀ ਵੱਡੀ ਇੱਜ਼ਤ ਰੱਖੀ ਹੈ, ਉਹਨਾਂ ਦੇ ਮੈਂ ਫੇਰ ਦਰਸ਼ਨ ਕਰਨ ਜਾਵਾਂ। ਤੇ ਭਾਈ ਤਿਲੋਕਾ ਗਜ਼ਨੀ ਤੋਂ ਚੱਲਿਆ, ਸ਼੍ਰੀ ਅੰਮ੍ਰਿਤਸਰ ਪਹੁੰਚਾ ਮਜਲਾਂ ਮਾਰਦਾ ਹੋਇਆ। ਚਰਨ ਫੜ ਲਏ ਸੱਚੇ ਪਾਤਸ਼ਾਹ ਦੇ ਆ ਕੇ, ਸਤਿਗੁਰੂ ਇੰਨੀ ਦੂਰ ਬੈਠਿਆਂ ਦੀਆਂ ਵੀ ਅਰਦਾਸਾਂ ਤੂੰ ਸੁਣਦਾ ਹੈ, ਭਰੇ ਦਰਬਾਰ ਵਿੱਚ ਆਪਣੇ ਸਿੱਖ ਦੀ ਲਾਜ ਰੱਖੀ ਸੱਚੇ ਪਾਤਸ਼ਾਹ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਤਿਲੋਕਿਆ ਫਿਰ ਕੀ ਬਣਿਆ? ਕਹਿੰਦੇ, ਤਿਲੋਕਾ ਕਹਿੰਦਾ, ਸੱਚੇ ਪਾਤਸ਼ਾਹ ਜੋ ਆਪ ਜੀ ਨੇ ਮਿਹਰ ਕੀਤੀ ਉਹੀ ਬਣਿਆ। ਤੇ ਭਾਈ ਗੁਰਦਾਸ ਜੀ ਨੂੰ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ, ਲਿਆਓ ਉਦਣ ਜਿਹੜੀ ਤਲਵਾਰ ਆਪਾਂ ਦੇਖਦੇ ਸੀ, ਲੈ ਕੇ ਆਓ। ਭਾਈ ਗੁਰਦਾਸ ਜੀ ਕਿਰਪਾਨ ਲੈ ਕੇ ਅੰਦਰੋਂ ਆਏ ਤੇ ਸਤਿਗੁਰੂ ਨੇ ਆਪਣੇ ਹੱਥ ਵਿੱਚ ਕਿਰਪਾਨ ਫੜ ਕੇ ਬੇਮਿਆਨ ਕਰਕੇ ਕਹਿਣ ਲੱਗੇ, ਤਿਲੋਕਿਆ ਦੇਖ, ਉਦਣ ਆਹੀ ਸੀ ਕਿਰਪਾਨ। ਜਦੋਂ ਕਿਰਪਾਨ ਦੇ ਦਰਸ਼ਨ ਕੀਤੇ, ਭਾਈ ਤਿਲੋਕਾ ਹੈਰਾਨ ਹੋ ਗਿਆ, ਸੱਚੇ ਪਾਤਸ਼ਾਹ ਇਹੀ ਕਿਰਪਾਨ ਸੀ। ਤੇ ਭਾਈ ਗੁਰਦਾਸ ਜੀ ਬੜੇ ਹੈਰਾਨ ਹੋਏ, ਕਹਿੰਦੇ ਸੱਚੇ ਪਾਤਸ਼ਾਹ ਉਦਣ ਤੁਸੀਂ ਚੋਜ ਕਰ ਰਹੇ ਸੀ, ਇਹ ਕਿਰਪਾਨ ਤੁਸੀਂ ਅੰਦਰੋਂ ਮੰਗਾਈ, ਕਦੀ ਸੱਜੇ ਹੱਥ ਵਿੱਚ ਫੜਦੇ ਸੀ, ਕਦੇ ਖੱਬੇ ਹੱਥ ਵਿੱਚ ਫੜਦੇ ਸੀ, ਕਦੇ ਇਹਨੂੰ ਟੇਢੀ ਕਰਦੇ ਸੀ, ਕਦੇ ਸਿੱਧੀ ਕਰਦੇ, ਸੱਚੇ ਪਾਤਸ਼ਾਹ ਕੀ ਕੌਤਕ ਸੀ? ਤੇ ਪਾਤਸ਼ਾਹ ਕਹਿੰਦੇ ਨੇ, ਇਹ ਤੇ ਭਾਈ ਹੁਣ ਇਹਨੂੰ ਪੁੱਛੋ ਤਿਲੋਕੇ ਨੂੰ। ਤੇ ਭਾਈ ਤਿਲੋਕਾ ਕਹਿਣ ਲੱਗਾ, ਸੱਚੇ ਪਾਤਸ਼ਾਹ ਮੈਨੂੰ ਨਹੀਂ ਸੀ ਪਤਾ, ਅਸੀਂ ਅਲਪ ਬੁੱਧੀ ਦੇ ਮਾਲਕ ਹਾਂ। ਸਤਿਗੁਰੂ ਇੱਥੇ ਆਪਣੀ ਕਿਰਪਾਨ ਤੁਸੀਂ ਦੇਖਦੇ ਹੋਏ ਆਪਣੀ ਕਿਰਪਾਨ ਨੂੰ ਮੇਰੀ ਕਿਰਪਾਨ ਨਾਲ ਬਦਲ ਦਿੱਤਾ। ਸੱਚੇ ਪਾਤਸ਼ਾਹ ਇੱਥੇ ਕਿਰਪਾਨ ਪੁੱਠੀ ਸਿੱਧੀ ਖੜੀ ਜਾਂ ਹਰ ਪਾਸੇ ਉਹਦੀ ਧਾਰ ਦੇਖ ਰਹੇ ਸੀ ਤੇ ਇਹੀ ਕਿਰਪਾਨ ਮੇਰੇ ਸਤਿਗੁਰੂ ਗਜ਼ਨੀ ਦੇ ਵਿੱਚ ਭਗਤਾ ਰਹੇ ਸੀ। ਬਿਲਕੁਲ ਇਹੀ ਕਿਰਪਾਨ ਸੀ ਸੱਚੇ ਪਾਤਸ਼ਾਹ, ਆਪ ਜੀ ਦੀ ਤੇਗ ਦੇ ਸਾਹਮਣੇ ਤੇ ਨਵਾਬ ਦੀ ਤੇਗ ਕਿਤੇ ਵੀ ਨਹੀਂ, ਕੋਈ ਸਾਹਮਣਾ ਨਹੀਂ ਕਰ ਸਕਦੀ। ਤੇ ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ, ਭਾਈ ਤਿਲੋਕਿਆ ਇਹ ਤੇ ਗੁਰੂ ਨਾਨਕ ਦੇ ਉੱਤੇ ਭਰੋਸਾ ਹੈ, ਤੇਰਾ ਵਿਸ਼ਵਾਸ ਸੀ, ਜਿਹੜੇ ਵਿਸ਼ਵਾਸ ਨੇ ਤੇਰੇ ਬੇੜੇ ਪਾਰ ਕੀਤੇ ਨੇ। ਸੰਗਤਾਂ ਨੂੰ ਮੇਰੇ ਸਤਿਗੁਰੂ ਨੇ ਉਪਦੇਸ਼ ਦਿੱਤਾ ਵੀ ਭਾਈ ਤਿਲੋਕੇ ਨੇ ਗੁਰੂ ਨਾਨਕ ਉੱਤੇ ਭਰੋਸਾ ਰੱਖਿਆ ਤੇ ਗਜ਼ਨੀ ਵਿੱਚ ਬੈਠੇ ਦੀ ਵੀ ਮੇਰੇ ਸਤਿਗੁਰੂ ਗੁਰੂ ਨਾਨਕ ਨੇ ਅਰਦਾਸ ਸੁਣੀ ਤੇ ਇਹਦੀ ਜਿਹੜੀ ਪਰਖ ਸੀ, ਜਿਹੜਾ ਚੁਗਲਖੋਰ ਨੇ ਚੁਗਲੀ ਕੀਤੀ ਸੀ, ਉਹ ਝੂਠਾ ਨਿਕਲਿਆ ਤੇ ਭਾਈ ਤਿਲੋਕੇ ਦੀ ਜਿੱਤ ਹੋਈ। ਤੇ ਨਵਾਬ ਨੇ ਸਾਧ ਸੰਗਤ ਭਾਈ ਤਿਲੋਕਾ ਜਿਹਦਾ ਇਤਿਹਾਸ ਵਿੱਚ ਆਉਂਦਾ ਵੀ 50 ਕੁ ਰੁਪਈਏ ਇਹਨਾਂ ਦੀ ਤਨਖਾਹ ਸੀ ਤੇ ਦੁੱਗਣੀ ਕਰ ਦਿੱਤੀ ਨਵਾਬ ਨੇ, ਤੇ ਜਿਹੜਾ ਚੁਗਲਖੋਰ ਸੀ ਉਹਨੂੰ ਧੱਕੇ ਮਾਰ ਕੇ ਆਪਣੇ ਦਰਬਾਰ ਚੋਂ ਬਾਹਰ ਕੱਢ ਦਿੱਤਾ। ਜਿਨ੍ਹਾਂ ਦਾ ਆਪਣੇ ਗੁਰੂ ਤੇ ਭਰੋਸਾ ਹੁੰਦਾ ਨਾ ਸਾਧ ਸੰਗਤ, ਉਹਨਾਂ ਦੇ ਬੇੜੇ ਪਾਰ ਹੋ ਜਾਂਦੇ ਨੇ। ਜਿਹੜੇ ਆਪਣੇ ਗੁਰੂ ਉੱਤੇ ਹੀ ਸ਼ੱਕ ਕਰਦੇ ਨੇ ਨਾ, ਉਹ ਸਾਧ ਸੰਗਤ ਖਾਲੀ ਰਹਿ ਜਾਂਦੇ ਨੇ। ਭਾਈ ਤਿਲੋਕੇ ਦੀ ਲੱਕੜ ਦੀ ਤਲਵਾਰ ਵੀ ਸਤਿਗੁਰੂ ਨੇ ਫੌਲਾਦ ਦੀ ਬਣਾ ਦਿੱਤੀ। ਇਹ ਸਿੱਖ ਦਾ ਪਿਆਰ, ਸਿੱਖ ਦਾ ਗੁਰੂ ਉੱਤੇ ਭਰੋਸਾ ਜਦੋਂ ਹੁੰਦਾ ਨਾ, ਫਿਰ ਐਸੇ ਕੌਤਕ ਮੇਰੇ ਪਾਤਸ਼ਾਹ ਆਪ ਵਰਤਾ ਦਿੰਦੇ ਨੇ।